ਐਲੀਟ ਐਡਵਾਈਜ਼ਰਾਂ ਦੇ ਵਿੱਚ ਨਾਂ ਬੋਲਦਾ ਉੱਪਰਲੇ ਸਿਖਰਲੀ ਪੌੜੀ ਤੇ। Think insurance six zero four eight two eight seven two one three। ਦੂਸਰੇ ਸਪਾਂਸਰ ਕੈਪਟਨ ਮੀਟ ਸ਼ਾਪ, ਛੇ ਲੋਕੇਸ਼ਨਾਂ ਤੁਹਾਨੂੰ ਸਰਵ ਕਰਦੀਆਂ ਨੇ। ਅਲੱਗ-ਅਲੱਗ ਕਿਸਮ ਦਾ ਮੀਟ ਤੁਸੀਂ ਰਾਅ, ਕੱਚਾ, ਮੈਰੀਨੇਟਡ ਕੀਤਾ, ਮਸਾਲੇ ਲੱਗਿਆ ਲਿਆ ਸਕਦੇ ਹੋ ਤੇ ਬਣਾ ਸਕਦੇ ਹੋ ਆਪ, ਜਾਂ ਫਿਰ ਉਹਨਾਂ ਨੂੰ ਹੁਕਮੀਆਂ ਕਰਦੇ ਹੋ, ਬਣਾ ਕੇ ਦੇ ਦੇਣਗੇ ਜਿੰਨੀ ਕੁ ਜ਼ਰੂਰਤ ਹੈ। ਕੈਪਟਨ ਮੀਟ ਸ਼ਾਪ ਛੇ ਲੋਕੇਸ਼ਨਾਂ ਸਰਵ ਕਰਦੀਆਂ। ਸਰਾਭਾ ਟਰੱਕ ਤੇ trailer repair, Captain meat shop ਤੋਂ ਇਹਨਾਂ ਦਿਨਾਂ 'ਚ ਠੰਡਾਂ 'ਚ ਖਰੌੜਿਆਂ ਦਾ ਸੂਫ ਉਹ ਵੀ ਬਣਾਉਂਦੇ ਆ। ਸਰਾਭਾ ਟਰੱਕ ਤੇ ਟ੍ਰੇਲਰ ਰਿਪੇਅਰ ਵਾਲਿਆਂ ਦੀ ਗੱਲ ਦੱਸਦਾ, ਛੇ ਸੌ ਚਾਰ ਛੇ ਸੌ ਅਠਵੰਜਾ ਪੈਂਤੀ, ਜੈਸੋਣੀ ਛੇ ਸੌ ਚਾਰ ਨੌ ਸੌ ਸੋਲਾਂ ਅਠਵੰਜਾ ਪੈਂਤੀ। ਸਰਾਭਾ ਟਰੱਕ ਤੇ ਟ੍ਰੇਲਰ ਰਿਪੇਅਰ। ਡਰਾਈਵਿੰਗ ਸਕੂਲ ਪਹਿਲਾਂ ਸੀ ਸਰਾਭਾ ਡਰਾਈਵਿੰਗ ਸਕੂਲ, ਹੁਣ ਮੋਟਰ ਵਹੀਕਲ ਇੰਸਪੈਕਸ਼ਨ ਜਿਹੜੀ ਬ੍ਰਾਂਚ ਹੈ ਉਹਦੇ ਵੱਲੋਂ ਅਪਰੂਵ ਸਰਾਭਾ ਟਰੱਕ ਤੇ ਟ੍ਰੇਲਰ ਰਿਪੇਅਰ। ਗਵਰਨਮੈਂਟ ਦੀ ਅਪਰੂਵਡ ਫੈਸਿਲਿਟੀ ਹੈ। ਟਰੱਕ ਟ੍ਰੇਲਰ ਦੂਰ ਖੜਾ ਲੈ ਆਉਣਗੇ, ਸਮਾਰ ਕੇ ਛੱਡ ਆਉਣਗੇ। ਇਹ ਪਿਕਅਪ ਤੇ ਡ੍ਰੌਪ ਆਫ ਸੇਵਾਵਾਂ ਨੇ ਸਰਾਭਾ ਟਰੱਕ ਤੇ trailer repair. Light house bar and grill, ਪੰਦਰਾਂ ਡਾਲਰ ਚ ਸੱਤ ਦਿਨ ਹੀ ਗਿਆਰਾਂ ਤੋਂ ਢਾਈ ਵਜੇ ਤੱਕ ਬਫੇ, ਪ੍ਰਸ਼ਾਦਾ ਪਾਣੀ ਛਕੋ ਅਲੱਗ-ਅਲੱਗ ਕਿਸਮ ਦਾ, ਤੇ ਅੰਮ੍ਰਿਤਸਰੀ ਕੁਲਚਾ, ਛੋਲੇ ਭਟੂਰੇ, ਪਰਾਂਠਾ ਇਹ ਦਿਨੇ। ਬਾਕੀ ਸਮਿਆਂ 'ਚ ਚਾਹ ਤੇ ਲੱਸੀ ਨਾਲ ਖੁੱਲ੍ਹੀ। ਪਾਰਟੀ ਹਾਲ ਪੰਜਾਹ ਜਣਿਆਂ ਦਾ, ਛੱਤੀ ਸੌ ਟਾਊਨ ਲਾਈਨ ਰੋਡ, ਦੋ ਸੌ ਦੋ ਨੰਬਰ ਯੂਨਿਟ, ਐਬਸਫੋਰਡ 'ਚ, ਸੱਤ ਸੌ ਅਠੱਤਰ ਛੇ ਸੌ ਛਿਆਹਠ ਅਠੱਤਰ ਅਠਤਾਲੀ। ਜਾਂ ਜ਼ਿਮੀਂਦਾਰਾ ਢਾਬਾ ਸਾਡੇ ਖੁੱਲ੍ਹਿਆ ਨਾ ਪਵਾਂ ਜਹਾਜ਼ਾਂ ਦੇ ਅੱਡੇ ਦੇ ਬਾਹਰ ਸਾਹਨੇਵਾਲ, ਲੱਸੀ ਕਰਤੀ ਨੱਥੇ ਨੇ ਫਰੀ। ਉੱਪਰੋਂ ਕਸ਼ਮੀਰ ਵਾਲੇ ਸਿਓ ਲੱਦ ਕੇ ਜਦ ਲਿਆਉਂਦੇ, ਇਹ ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ ਦੀਆਂ ਗੱਲਾਂ, ਰੱਜ ਕੇ ਲੱਸੀ ਪੀ ਲੈਂਦੇ, ਖੁੱਲ੍ਹੇ ਜੱਗ ਹੁੰਦੇ ਤੇ ਨਾਲ ਮੱਖਣੀ ਹੁੰਦੀ। ਬਸ ਫਿਰ ਪੀ ਕੇ ਜਦ ਚਲਾਉਂਦੇ, ਚਾਵਾ ਨਹੀਂ ਸੀ ਟੱਪਦੇ, ਸਿਓ ਥੱਲੇ ਟਾਇਰ ਉੱਪਰ, ਸੌਂ ਜਾਂਦੇ, ਨੀਂਦ ਚੜ੍ਹ ਜਾਂਦੀ। ਲੱਸੀਆਂ, ਪੰਜਾਬ ਦੀ ਲੱਸੀ ਪਚਾਉਣੀ ਕਿਤੇ ਸੌਖੀ ਹੈ? ਸ਼ੁੱਧ ਵੈਸ਼ਨੂੰ ਢਾਬਾ, ਸਰੀ ਵਿੱਚ ਵੈਸ਼ਨੂੰ ਢਾਬਾ ਜਿਹੜਾ ਦੇਸੀ ਘਿਓ ਦੇ ਖਾਣੇ ਤੇ ਗੋਲ ਗੱਪਿਆਂ ਦਾ ਸਟੇਸ਼ਨ ਵੀ ਬਣਾਇਆ ਹੋਇਆ, ਜਿੱਥੇ ਬਹੁਤ ਪਸੰਦੀਦਾ, ਕਿਸੇ ਪਾਰਟੀ 'ਚ ਸਭ ਤੋਂ ਵੱਧ ਇਕੱਠ ਕਿੱਥੇ ਹੁੰਦਾ? ਗੋਲ ਗੱਪਿਆਂ ਵਾਲੀ ਜਗ੍ਹਾ ਤੇ। ਤੇ ਤਾਜ਼ਾ ਜੂਸ ਕੱਢ ਕੇ ਪਿਲਾਉਂਦੇ ਆ, ਦੇਸੀ ਘਿਓ ਦੇ ਖਾਣੇ ਮਹਿਕਾਂ ਛੱਡਦੇ ਆ। ਇੱਕ ਜ਼ੀਰੋ ਦੋ ਜ਼ੀਰੋ ਨੌਂ King George Boulevard, ਇੱਕ ਸੌ ਦੋ ਸਿਫਰ ਨੌਂ King George Boulevard, Surrey. Sir Navkiran Singh Patti ji, ਸਵਾਗਤ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਪੰਜਾਬ ਦੀ ਪੁਲਿਸ ਕੇਜਰੀਵਾਲ ਨਾਲ ਕੋਲੋਂ ਹਟਾ ਦਿੱਤੀ, ਕੀ ਗੱਲ ਹੋ ਗਈ?
ਵਾਕਈ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਇਹ ਖਬਰ ਸਾਹਮਣੇ ਆਈ ਕਿ ਪੰਜਾਬ ਪੁਲਿਸ ਨੂੰ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਦੇ ਵਿੱਚੋਂ ਹਟਾ ਦਿੱਤਾ ਗਿਆ, ਤਾਂ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੂੰ ਸਵਾਲ ਪੁੱਛਣਾ ਬਣਦਾ ਹੈ ਕਿ ਭਾਈ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਮਿਲੀ ਕਿਉਂ ਹੋਈ ਸੀ?
ਹੂੰ
ਕੇਜਰੀਵਾਲ ਦਾ ਪੰਜਾਬ 'ਚ ਕੀ ਆ? ਪੰਜਾਬ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਨਾ ਇੱਥੇ ਵੋਟ ਹੈ, ਨਾ ਅਰਵਿੰਦ ਕੇਜਰੀਵਾਲ ਪੰਜਾਬ ਦਾ ਵਸਨੀਕ ਹੈ, ਨਾ ਉਹਦਾ ਪੰਜਾਬ ਦੇ ਨਾਲ ਕੋਈ ਸੰਬੰਧਿਤ ਹੈ। ਠੀਕ ਹੈ, ਉਹਦੀ ਪਾਰਟੀ ਪੰਜਾਬ ਦੇ ਵਿੱਚ ਸੱਤਾ ਤਾਂ ਵਿੱਚ ਹੈਗੀ ਹੈ, ਇਹਦਾ ਮਤਲਬ ਇਹ ਥੋੜ੍ਹੀ ਉਹ ਕੇਜਰੀਵਾਲ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਦੇਵੋ। ਭਾਰਤ ਦੇ ਵਿੱਚ ਗਿੱਲ ਸਾਹਿਬ ਦਰਜਨਾਂ ਤਰ੍ਹਾਂ ਦੀਆਂ security forces, I T B P, C R P F, B S F, ਮਤਲਬ ਇੰਨੇ ਤਰ੍ਹਾਂ ਦੀਆਂ ਸਿਕਿਉਰਿਟੀ ਫੋਰਸਿਸ ਨੇ ਜਿਹਦਾ ਹਿਸਾਬ ਹੀ ਕੋਈ ਨਹੀਂ। ਤਾਂ ਪੰਜਾਬ ਪੁਲਿਸ ਨੂੰ ਕੀ ਐਡੀ ਮਤਲਬ ਮਾਰੋ ਮਾਰੀ ਪਈ ਸੀ ਕਿ ਇਹਨਾਂ ਨੇ ਜਾ ਕੇ ਉੱਥੇ ਦਿੱਲੀ ਦੇ ਵਿੱਚ ਕੇਜਰੀਵਾਲ ਨੂੰ ਸੁਰੱਖਿਆ ਦਿੱਤੀ? ਖੈਰ, ਗੱਲ ਇਹ ਹੋਈ ਹੈ ਜੀ ਕਿ ਦਿੱਲੀ ਦੇ ਵਿੱਚ ਚੋਣਾਂ ਦਾ ਅਮਲ ਚੱਲ ਰਿਹਾ ਹੈ। ਚੋਣਾਂ ਦੇ ਦਰਮਿਆਨ ਇਸ ਗੱਲ ਦੀ ਚਰਚਾ ਸੀ ਕਿ ਪੰਜਾਬ ਪੁਲਿਸ ਜਿਹੜੀ ਹੈਗੀ ਉਹ ਦਿੱਲੀ ਦੇ ਵਿੱਚ ਖਾਸੀ ਵੱਡੀ ਗਿਣਤੀ ਦੇ ਵਿੱਚ ਹੈ, ਜਿਹਦੇ ਵਿੱਚ ਤੁਸੀਂ ਦੇਖੋ ਕੇਜਰੀਵਾਲ ਦੀ ਸੁਰੱਖਿਆ 'ਚ ਹੈ, ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਹੋਈ ਹੈ ਪਿਛਲੇ ਚਾਰ ਪੰਜ ਦਿਨ ਤੋਂ, ਉਹਦੀ ਸੁਰੱਖਿਆ ਦੇ ਵਿੱਚ ਹੈ, ਪੰਜਾਬ ਦੇ ਬਹੁਤੇ ਮੰਤਰੀ ਦਿੱਲੀ ਨੇ ਉਹਨਾਂ ਦੀ ਸੁਰੱਖਿਆ 'ਚ ਹੈ, ਐਮ ਐਲ ਏ ਦਿੱਲੀ ਬੈਠੇ ਨੇ ਉਹਨਾਂ ਦੀ ਸੁਰੱਖਿਆ 'ਚ ਹੈ, ਹੋਰਾਂ ਦੇ ਪਰਿਵਾਰ ਦਿੱਲੀ ਬੈਠੇ ਨੇ ਉਹਨਾਂ ਦੀ ਸੁਰੱਖਿਆ ਦੇ ਵਿੱਚ ਹੈ। ਇੱਕ ਵਿਵਾਦ ਵੀ ਚੱਲ ਰਿਹਾ ਹੈ ਜਿਹਦੇ 'ਚ ਇੱਕ ਬੀਜੇਪੀ ਆਗੂ ਦੀ ਬੜੀ ਇਤਰਾਜ਼ਯੋਗ ਟਿੱਪਣੀ ਹੈ ਵੀ ਪੰਜਾਬ ਨੰਬਰ ਦੀਆਂ ਗੱਡੀਆਂ ਫਿਰਦੀਆਂ ਇੱਥੇ। ਖੈਰ, ਚੋਣ ਕਮਿਸ਼ਨ ਤੇ ਦਿੱਲੀ ਪੁਲਿਸ ਨੇ ਇਹ ਸਪੈਸ਼ਲੀ ਕਿਹਾ ਗਾ ਕਿ ਜੀ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਦੇ ਵਿੱਚ ਤੈਨਾਤ ਜਿਹੜੀ ਪੰਜਾਬ ਪੁਲਿਸ ਆ ਉਹ ਹਟਾ ਦਿੱਤੀ ਜਾਵੇ। ਜਿਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਇਹ ਕਹਿਣਾ ਪਿਆ ਕਿ ਦਿੱਲੀ ਪੁਲਿਸ ਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਅਸੀਂ ਪੰਜਾਬ ਪੁਲਿਸ ਦੀ ਸਿਕਿਉਰਿਟੀ ਹੈ ਜਿਹੜੀ ਉਹ ਅਰਵਿੰਦ ਕੇਜਰੀਵਾਲ ਤੋਂ ਹਟਾ ਰਹੇ ਹਾਂ। ਤਾਂ ਇਹ ਤੋਂ ਬਾਅਦ ਡੀਜੀਪੀ ਵੈਸੇ ਇੱਥੇ ਨਹੀਂ ਰੁਕੇ, ਉਹ ਕਹਿੰਦੇ ਸਾਨੂੰ ਇਨਪੁਟਸ ਮਿਲ ਰਹੇ ਨੇ ਕਿ ਭਗਵੰਤ ਮਾਨ ਤੇ ਕੇਜਰੀਵਾਲ ਦੀ ਸੁਰੱਖਿਆ ਨੂੰ ਖਤਰਾ ਹੈ, ਉਹਦੇ ਕਰਕੇ ਅਸੀਂ ਤੈਨਾਤ ਕੀਤੇ ਹੋਏ ਸੀਗੇ, ਅਸੀਂ ਇੱਕ ਵਾਰ ਵਾਪਸ ਲੈ ਰਹੇ ਹਾਂ, ਲੇਕਿਨ ਅਸੀਂ ਆਪਣੀਆਂ ਇਨਪੁਟਸ ਨੇ ਜਿਹੜੀਆਂ ਉਹਨਾਂ ਨੂੰ ਦੇ ਦਿੱਤੀਆਂ ਨੇ। ਸੋ ਇਹ ਬੜਾ ਗੰਭੀਰ ਮਸਲਾ ਹੈਗਾ ਜੀ। ਪੰਜਾਬ ਦੇ ਵਿੱਚ ਡਾਕੇ ਹੋ ਰਹੇ ਆ, ਚੋਰੀਆਂ ਹੋ ਰਹੀਆਂ, ਲੁੱਟ ਖੋਹਾਂ ਹੋ ਰਹੀਆਂ, ਕਤਲ ਹੋ ਰਹੇ ਆ, ਲੋਕਾਂ ਦੀ ਸਿਕਿਉਰਿਟੀ ਰੱਬ ਆਸਰੇ ਆ ਪੰਜਾਬ ਦੇ ਵਿੱਚ। ਔਰ ਦਿੱਲੀ ਦੇ ਵਿੱਚ ਤੁਸੀਂ ਜਾ ਕੇ ਦੇਖੋ ਕਿ ਕੇਜਰੀਵਾਲ ਦੀ ਸੁਰੱਖਿਆ ਲਾਈ ਹੋਈ ਹੈ। ਕੱਲੀ ਸਿਕਿਉਰਿਟੀ ਨਹੀਂ, ਹਜੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਊ ਵੀ ਕੇਜਰੀਵਾਲ ਪੰਜਾਬ ਦਾ ਜਹਾਜ਼ ਨਾ ਵਰਤਣ, ਪੰਜਾਬ ਸਰਕਾਰ ਦਾ ਜਹਾਜ਼ ਤਾਂ ਮਤਲਬ ਉਡਣ ਖਟੋਲਾ ਜਿਹੜਾ ਉਹ ਕੇਜਰੀਵਾਲ ਨੇ ਬਣਾ ਰੱਖਿਆ ਸੀ। ਚੱਕ ਜਹਾਜ਼ ਗੁਜਰਾਤ, ਭਗਵੰਤ ਮਾਨ ਨੂੰ ਫੋਨ ਮਾਰ ਦੇਣਾ ਆ ਜਾਓ ਹਿਮਾਚਲ ਚੱਲੀਏ, ਜਹਾਜ਼ ਪੰਜਾਬ ਦਾ, ਸਿਕਿਉਰਿਟੀ ਪੰਜਾਬ ਦੀ, ਖਜ਼ਾਨਾ ਪੰਜਾਬ ਦਾ, ਝੂਟੇ ਕੇਜਰੀਵਾਲ ਜੀ।
ਹੂੰ ਬਹੁਤ ਮਾਟੇ ਲੈ ਲਏ ਝੂਟੇ। ਪੰਜ ਸਿੰਘ ਸਾਹਿਬਾਨ ਦੀ ਅਠਾਈ ਜਨਵਰੀ ਨੂੰ ਇਕੱਤਰਤਾ ਹੋਣ ਜਾ ਰਹੀ ਹੈ, ਕੀ ਲੱਗਦਾ ਵੀ ਕੀ ਗੱਲ ਹੋਏਗੀ?
ਦੇਖੋ ਜੀ, ਪੰਜ ਸਿੰਘ ਸਾਹਿਬਾਨ ਦੀ ਅਠਾਈ ਜਨਵਰੀ ਨੂੰ ਇਕੱਤਰਤਾ ਹੋਣ ਜਾ ਰਹੀ ਹੈ। ਇਕੱਤਰਤਾ ਜਿਹੜੀ ਹੈਗੀ ਉਹ ਇੱਕ ਲੰਬੇ ਵਕਫੇ ਤੋਂ ਬਾਅਦ ਹੋ ਰਹੀ ਹੈ। ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ ਸੀ, ਜਿਹਦੇ 'ਚ ਜਿਹੜਾ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ, ਉਹ ਹੁਕਮਨਾਮਾ ਹਜੇ ਤੱਕ ਲਾਗੂ ਨਹੀਂ ਹੋਇਆ ਮੁੱਖ ਰੂਪ ਦੇ ਵਿੱਚ। ਜਿਵੇਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਫਖਰੇ ਕੌਮ ਦਾ ਅਵਾਰਡ ਵਾਪਸ ਲੈਣਾ ਸੀ, ਇਹਨਾਂ ਨੇ ਉਹ ਵਾਪਸ ਹਜੇ ਤੱਕ ਦਿੱਤਾ ਨਹੀਂ। ਸੱਤ ਇੱਕ ਮੈਂਬਰਾਂ ਦੀ ਇੱਕ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਜਿਹਦੀ ਅਗਵਾਈ ਦੇ ਵਿੱਚ ਜਿਹੜੀ ਹੈਗੀ ਉਹ ਮੈਂਬਰਸ਼ਿਪ ਮੁਹਿੰਮ ਸ਼ੁਰੂ ਕਰਨੀ ਸੀ, ਉਹਦੀ ਅਗਵਾਈ 'ਚ ਨਹੀਂ ਕੀਤੀ। ਹਾਲਾਂਕਿ ਅੱਜ ਸੱਤ ਮੈਂਬਰੀ ਕਮੇਟੀ ਦੇ ਇੱਕ ਮੈਂਬਰ ਵਡਾਲਾ ਸਾਹਿਬ ਨੂੰ ਜਿਹੜਾ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਨਿਯੁਕਤੀ ਦਿੱਤੀ ਗਈ ਤਾਂ ਕਿ ਇਹ ਦਿਖਾਇਆ ਜਾ ਸਕੇ ਇਸ ਕਰਕੇ ਉਹ ਸੱਤ ਮੈਂਬਰੀ ਕਮੇਟੀ ਦੇ ਮੋਸਟਲੀ ਮੈਂਬਰਸ ਨੇ ਜਿਹੜੇ ਉਹ ਸ਼ਾਮਲ ਨੇ, ਲੇਕਿਨ ਵਡਾਲਾ ਹੋਰਾਂ ਨੇ ਉਹਨੂੰ ਸਵੀਕਾਰ ਨਹੀਂ ਕੀਤਾ, ਤਾਂ ਇਹ ਮਸਲਾ ਵੀ ਜਾ ਸਕਦਾ। ਉਂਝ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਹੋਣਗੇ ਜਾਂ ਨਹੀਂ, ਇਹ ਵੀ ਇੱਕ ਅਹਿਮ ਸਵਾਲ ਜਿਹੜਾ ਉਹ ਬਣਿਆ ਹੋਇਆ, ਕਿਉਂਕਿ ਜਿਹੜੀ ਦੋ ਦਸੰਬਰ ਦੀ ਇਕੱਤਰਤਾ ਸੀ ਉਹ 'ਚ ਗਿਆਨੀ ਹਰਪ੍ਰੀਤ ਸਿੰਘ ਜੀ ਸੀਗੇ, ਲੇਕਿਨ ਹੁਣ ਉਹਨਾਂ ਦੀਆਂ ਸੇਵਾਵਾਂ ਨੂੰ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੁਅੱਤਲ ਕੀਤਾ ਹੋਇਆ। ਉਹਨਾਂ ਦੇ ਇੱਕ ਪੁਰਾਣੇ ਸਾਡੂ ਦੇ ਵੱਲੋਂ ਜਿਹੜਾ ਇਲਜ਼ਾਮ ਕੁਛ ਲਾਏ ਗਏ ਸੀ ਉਹ ਤੋਂ ਬਾਅਦ। ਖੈਰ, ਹੁਣ ਇਹ ਅਠਾਈ ਜਨਵਰੀ ਦੀ ਜਿਹੜੀ ਸਿੰਘ ਸਾਹਿਬਾਨ ਦੀ ਇਕੱਤਰਤਾ ਉਹ ਬੜੀ ਅਹਿਮ ਰਹਿਣ ਵਾਲੀ ਹੈ। ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਔਰ ਜਿਹੜਾ ਬਾਗੀ ਧੜਾ ਉਹਨੂੰ ਕਿਵੇਂ ਇਕੱਠਿਆਂ ਕੀਤਾ ਜਾ ਸਕੇ ਔਰ ਜਿਹੜਾ ਹੁਕਮਨਾਮਾ ਦੋ ਦਸੰਬਰ ਨੂੰ ਜਾਰੀ ਕੀਤਾ ਗਿਆ ਸੀ ਉਹਨੂੰ ਕਿਵੇਂ ਲਾਗੂ ਕਰਵਾਇਆ ਜਾ ਸਕੇ, ਇਹ ਕੁਛ ਅਹਿਮ ਟਿੱਪਣੀਆਂ ਜਿਹੜੀਆਂ ਨੇ ਉਹ ਉਸ ਦਿਨ ਹੋ ਸਕਦੀਆਂ ਨੇ। ਇਸ ਤੋਂ ਇਲਾਵਾ ਸਿੰਘ ਸਾਹਿਬਾਨ ਦੇ ਵੱਲੋਂ ਕੁਛ ਹੋਰ ਫੈਸਲੇ ਵੀ ਜਿਹੜੇ ਉਹ ਲਏ ਜਾ ਸਕਦੇ ਆ। ਜੀ,
ਅੱਛਾ, ਕਹਿੰਦੇ ਪੰਜਾਬ 'ਚ ਇੱਕ ਪਿੰਡ ਹੈ ਹੀ ਨਹੀਂ ਤੇ ਉਹਦੀਆਂ ਗਰਾਂਟਾਂ ਛਕੀ ਜਾਂਦੇ ਨੇ। ਕੌਣ ਛਕ ਗਿਆ ਜੀ ਗਰਾਂਟਾਂ?
ਅਫਸਰ ਛੱਕ ਗਏ ਜੀ।
ਵਾਹ ਜੀ ਵਾਹ।
ਔਰ ਤੁਸੀਂ ਦੇਖੋ ਕਿ ਬੜਾ ਗੰਭੀਰ ਮਸਲਾ ਗਿੱਲ ਸਾਹਿਬ, ਬੜਾ ਗੰਭੀਰ ਮਸਲਾ। ਇਹ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਮਲਾ ਹੈ। ਪੰਜਾਬ ਦੇ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਇੱਕ ਪਿੰਡ ਨਿਊ ਗੱਟੀ ਰਾਜੋਕੇ, ਨਿਊ ਗੱਟੀ ਰਾਜੋਕੇ ਨਾਂ ਦਾ ਪਿੰਡ ਪੰਜਾਬ ਛੱਡੋ ਦੁਨੀਆ ਦੀ ਧਰਤੀ ਤੇ ਹੈ ਨਹੀਂ, ਲੇਕਿਨ ਉਸ ਪਿੰਡ ਨੂੰ ਪਿਛਲੇ ਸਮੇਂ ਦੇ ਦੌਰਾਨ ਲੱਖਾਂ ਰੁਪਈਆ ਜਾਰੀ ਹੋਇਆ, ਕਢਾਇਆ ਗਿਆ ਔਰ ਉਹ ਪੈਸਾ ਕਿੱਥੇ ਗਿਆ ਉਹ ਪਤਾ ਨਹੀਂ ਲੱਗਿਆ ਅਜੇ ਤੱਕ। ਔਰ ਇਹ ਬੜਾ ਹੈਰਾਨੀਜਨਕ ਮਸਲਾ ਗਾ ਜਿਹੜਾ ਉਹ ਸਾਹਮਣੇ ਆਇਆ ਗਾ ਕਿ ਲੱਖਾਂ ਰੁਪਈਆ ਉਸ ਪਿੰਡ ਦੇ ਨਾਂ ਦੇ ਉੱਤੇ ਜਾਰੀ ਹੋ ਕੇ ਉਸ ਪਿੰਡ ਦੇ ਨਾਂ ਦੇ ਉੱਤੇ ਜਿਹੜਾ ਗਾ ਉਹ ਗਬਨ ਹੋ ਗਿਆ, ਜਿਹੜਾ ਪਿੰਡ ਇਸ ਧਰਤੀ ਦੇ ਉੱਤੇ ਹੈ ਹੀ ਨਹੀਂਗਾ। ਨਿਊ ਗੱਟੀ ਰਾਜੋਕੇ ਨਾਂ ਦਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੋਈ ਪਿੰਡ ਨਹੀਂ। ਕਿਸੇ ਵਿਅਕਤੀ ਨੇ ਆਰ ਟੀ I ਪਾਈ, ਉਹਨੂੰ ਸ਼ੱਕ ਸੀਗਾ ਔਰ ਉਹਨੇ ਆਰ ਟੀ I ਦੇ ਤਹਿਤ ਜਾਣਕਾਰੀ ਲਈ। ਆਰ ਟੀ I ਰਾਹੀਂ ਜਾਣਕਾਰੀ ਮੁਤਾਬਕ ਭਾਰਤ ਪਾਕਿਸਤਾਨ ਦੀ ਸਰਹੱਦ ਨਾਲ ਲੱਗਦੇ ਇਲਾਕੇ ਦੇ ਵਿੱਚ ਇੱਕ ਪਿੰਡ ਜਿਹੜਾ ਗੱਟੀ ਰਾਜੋਕੇ, ਕਾਗਜ਼ਾਂ ਦੇ ਵਿੱਚ ਤਾਂ ਨਿਊ ਗੱਟੀ ਰਾਜੋਕੇ ਦਿਖਾਇਆ ਗਿਆ, ਜਿਹਨੂੰ ਲੱਖਾਂ ਰੁਪਏ ਦੀਆਂ ਗਰਾਂਟਾਂ ਵੀ ਜਾਰੀ ਹੋਈਆਂ, ਪਰ ਧਰਤੀ ਦੇ ਉੱਤੇ ਜਾਂ ਆਸੇ-ਪਾਸੇ ਕਿਤੇ ਉਹ ਪਿੰਡ ਜਿਹੜਾ ਨਜ਼ਰ ਨਹੀਂ ਆਇਆ। ਦੋ ਔਰ ਗਿੱਲ ਸਾਹਿਬ ਇਹ ਵੀ ਕਿ ਦੋ ਹਜ਼ਾਰ ਤੇਰਾਂ 'ਚ ਪਿੰਡ ਬਣਾਇਆ,
ਹੂੰ
ਕਾਗਜ਼ਾਂ ਦੇ ਵਿੱਚ ਇਹ ਸੀਗਾ ਵੀ ਪਹਿਲਾਂ ਤਾਂ ਪਿੰਡ ਹੈ ਨਹੀਂ ਸੀ, ਲੇਕਿਨ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਗਾ ਉਹ ਇਹ ਪਿੰਡ ਵੀ ਆ ਪੰਚਾਇਤ ਬਣਾਤੀ ਜੀ, ਔਰ ਉੱਥੇ ਜਿਹੜਾ ਸਰਪੰਚ ਵੀ ਬਣਾਈ ਗਈ ਕਾਗਜ਼ਾਂ ਦੇ ਵਿੱਚ, ਲੇਕਿਨ ਪਿੰਡ ਨੂੰ ਗ੍ਰਾਂਟ ਵੀ ਤਰਤਾਲੀ ਲੱਖ ਰੁਪਈਆ ਜਿਹੜਾ ਪਿੰਡ ਨੂੰ ਗਿਆ, ਤਰਤਾਲੀ ਲੱਖ ਰੁਪਈਆ ਅਫਸਰ ਖਾ ਗਏ ਜਾਣੀ ਦੀ, ਔਰ ਇਹ ਪਿੰਡ ਹੈ ਹੀ ਨਹੀਂ।
ਬਹੁਤ ਕੰਮ ਆ।
ਨਵਾਂ ਗੱਟੀ ਰਾਜੋਕੇ ਤਾਂ ਹੈਗਾ, ਉਹ ਪਿੰਡ ਦੇ ਵਿੱਚ ਇਹ ਫੰਡ ਨਹੀਂ ਗਿਆ। ਨਿਊ ਗੱਟੀ ਰਾਜੋਕੇ ਨਾਂ ਦਾ ਪਿੰਡ ਜਿਹੜਾ ਹੈਗਾ ਉਹ ਨਹੀਂ ਹੈ। ਸੋ ਇਹ ਕਾਫੀ ਗੰਭੀਰ ਮਸਲਾ ਹੈਗਾ ਜੀ, ਇਹਦੀ ਚਰਚਾ ਚੌਂ ਪਾਸੇ ਜਿਹੜੀ ਉਹ ਤੁਰੀ ਹੋਈ ਹੈਗੀ। ਉਹ ਇਸ ਤਰ੍ਹਾਂ ਦੇ ਕਈ ਕੇਸ ਨੇ ਜੇ ਗਿੱਲ ਸਾਹਿਬ ਕਿਹੜਾ ਇੱਥੇ ਪੁੱਛਦਾ ਗਾ, ਔਰ ਲਗਾਤਾਰ ਅਫਸਰਸ਼ਾਹੀ ਜਿਹੜੀ ਹੈ ਉਹ ਆਪਸ ਦੇ ਵਿੱਚ ਮਿਲ ਗਿਲ ਕੇ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਪਿੰਡਾਂ ਦੀਆਂ ਗ੍ਰਾਂਟਾਂ ਛੱਕ ਗਏ ਹੋਣਗੇ, ਕਿੰਨੇ ਕੁ ਪਿੰਡਾਂ ਦੀਆਂ ਗ੍ਰਾਂਟਾਂ ਜਿਹੜੀਆਂ ਉਹ ਖਾ ਗਏ ਹੋਣਗੇ ਜੀ।
ਅੱਛਾ, ਭਾਈ ਕੇ ਭਗਤੇ ਤੇ ਇੱਕ ਇੱਕ ਲੜਕੀ ਨੂੰ ਅਣਪਛਾਤੇ ਵਿਅਕਤੀ ਗੋਲੀ ਮਾਰ ਕੇ ਪਿੰਡ 'ਚ ਹੀ।
ਗਿੱਲ ਸਾਹਿਬ ਇਹ ਨਾ ਮਸਲਾ ਗਾ ਜਿਹੜਾ ਵਾਕਈ ਕੁੜੀ ਨੇ ਰੌਲਾ ਪਾਇਆ ਵੀ ਮੈਨੂੰ ਨਾ ਅਣਪਛਾਤੇ ਵਿਅਕਤੀ ਗੋਲੀ ਮਾਰ ਗਏ, ਔਰ ਦੋ ਜਣੇ ਆਏ, ਕਹਿੰਦੀ ਪੱਟ ਤੇ ਗੋਲੀ ਮਾਰੀ ਤੇ ਫਰਾਰ ਹੋ ਗਏ। ਜਦੋਂ ਪੁਲਿਸ ਨੇ ਤਹਿਕੀਕਾਤ ਕੀਤੀ ਤਾਂ ਪਤਾ ਲੱਗਿਆ ਵੀ ਅਣਪਛਾਤੇ ਬੰਦੇ ਨਹੀਂ ਸੀ, ਅਸਲ ਦੇ ਵਿੱਚ ਗੱਲ ਇਹ ਸੀ ਵੀ ਇਹ ਹਥਿਆਰਾਂ ਦੀ ਤਸਕਰੀ ਕਰਦੀ ਸੀ ਇਹ ਕੁੜੀ ਤੇ ਇਹਦਾ ਹਸਬੈਂਡ, ਨਵਾਂ ਵਿਆਹ ਹੋਇਆ ਸੀ ਇਹਨਾਂ ਦਾ, ਔਰ ਇਹ ਹਥਿਆਰ ਦੇਣ ਗਏ ਸੀ ਪਾਰਟੀ ਨੂੰ। ਉਹ ਕਿਤੇ ਹਥਿਆਰ ਦੇਣ ਗਏ, ਜਦੋਂ ਟੈਸਟ ਕਰਦਿਆਂ ਤੋਂ ਹਥਿਆਰ ਚੱਲ ਗਿਆ, ਪੱਟ 'ਚ ਕੁੜੀ ਦੇ ਗੋਲੀ ਵੱਜੀ।
ਓਹੋ।
ਉਦੋਂ ਬਾਅਦ ਇਹ ਕੁੜੀ ਨੇ ਤੇ ਇਹਦੇ ਹਸਬੈਂਡ ਨੇ ਰੌਲਾ ਪਾਤਾ ਵੀ ਅਣਪਛਾਤੇ ਬੰਦੇ ਮਾਰ ਗਏ, ਅਣਪਛਾਤੇ ਬੰਦੇ ਮਾਰ ਗਏ। ਜਦੋਂ ਪੁਲਿਸ ਨੇ ਤਹਿਕੀਕਾਤ ਕੀਤੀ ਤਾਂ ਪਤਾ ਲੱਗਿਆ ਕਿ ਕਹਾਣੀ ਤਾਂ ਗੀ ਜਿਹੜੀ ਉਹ ਇਹ ਹੈ। ਸੋ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਜਿਹੜੀਆਂ ਗਿੱਲ ਸਾਹਿਬ ਪੰਜਾਬ ਦੇ ਵਿੱਚ ਵਾਪਰਦੀਆਂ ਨੇ। ਦੋ ਦਿਨ ਤੋਂ ਪਿਛਲਿਆਂ ਤੋਂ ਇੱਕ ਨੌਜਵਾਨ ਲਾਪਤਾ ਸੀ ਲੁਧਿਆਣਾ ਜ਼ਿਲ੍ਹੇ ਦੇ ਲੋਹਟ ਬੱਦੀ ਦਾ, ਔਰ ਦੋ ਦਿਨ ਬਾਅਦ ਇੱਕ ਪੰਚਾਇਤ ਮੈਂਬਰ ਬੀਬੀ ਦੇ ਘਰੋਂ ਉਹਦੀ ਲਾਸ਼ ਮਿਲੀ।
ਹੂੰ
ਔਰ ਤੁਸੀਂ ਦੇਖੋ ਦੋ ਦਿਨ ਪੰਚਾਇਤ ਮੈਂਬਰ ਬੀਬੀ ਨਾਲ ਪਰਿਵਾਰ ਦੇ ਜਾ ਕੇ ਥਾਣੇ 'ਚ ਦਰਖਾਸਤਾਂ ਦਿੰਦੀ ਫਿਰਦੀ ਸੀਗੀ, ਔਰ ਕਹਿੰਦੀ ਸੀ ਵੀ ਹਾਂ ਜੀ ਹਾਂ ਇਹ ਇਹ ਲੱਭੋ ਜੀ, ਇਹ ਤਾਂ ਪਹਿਲ ਦੇ ਆਧਾਰ ਤੇ ਲੱਭੋ, ਅਸੀਂ ਪੰਚਾਇਤ ਵੱਲੋਂ ਹੀ ਮੰਗ ਕਰਦੇ ਹਾਂ। ਉਹਦੀ ਘਰੋਂ ਲਾਸ਼ ਮਿਲੀ ਜੀ।
ਬੜਾ ਯਾਰ, ਬੜਾ ਪੁੱਠਾ ਕੰਮ ਹੈ। ਭਾਖੜਾ ਨਹਿਰ ਦੇ ਵਿੱਚ ਵੀ ਕੋਈ ਲਾਸ਼ ਮਿਲੀ ਹੈ?
ਹਾਂ ਜੀ, ਇਹ ਗਿੱਲ ਸਾਹਿਬ ਏਅਰ ਹੋਸਟੈਸ ਕੁੜੀ ਦੀ ਲਾਸ਼ ਹੈ, ਔਰ ਇਹ ਵੀ ਬੜਾ ਹੈਰਾਨੀਜਨਕ ਮਸਲਾ ਹੈ ਜਿਹੜਾ ਅੱਜ ਸਾਹਮਣੇ ਆਇਆ। ਏਅਰ ਹੋਸਟੈਸ ਕੁੜੀ ਦੀ ਦੋ ਦਿਨ ਪਹਿਲਾਂ ਲਾਪਤਾ ਹੋਈ ਉਹ, ਔਰ ਉਹਦਾ ਰਿਪੋਰਟ ਵੀ ਲਿਖੀ ਗਈ, ਅੱਜ ਜਦੋਂ ਉਹਦੀ ਡੈੱਡ ਬੋਡੀ ਮਿਲੀ ਇਸ ਕੁੜੀ ਦੀ, ਤਾਂ ਇਹ ਪਤਾ ਲੱਗਿਆ ਮਸਲੇ ਤੋਂ ਜਦੋਂ ਸਾਰੀ ਕਹਾਣੀ ਸਾਹਮਣੇ ਵੀ ਏਅਰ ਹੋਸਟੈਸ ਕੁੜੀ ਸੀ, ਇਹ ਹਿਮਾਚਲ ਪ੍ਰਦੇਸ਼ ਦੀ ਵਸਨੀਕ ਸੀ, ਮੋਹਾਲੀ ਦੇ ਵਿੱਚ ਇੱਕ ਪੀਜੀ 'ਚ ਰਹਿੰਦੀ ਸੀਗੀ ਔਰ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਹੈਗਾ ਜਿਹੜਾ, ਉਹਨੇ ਹੀ ਇਹਦਾ ਕਤਲ ਕੀਤਾ। ਮਸਲਾ ਇਹ ਸੀਗਾ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਨਾਲ ਇਹ ਕੁੜੀ ਦੀ ਫਰੈਂਡਸ਼ਿਪ ਸੀਗੀ ਔਰ ਉਹ ਜਿਹੜਾ ਮੁਲਾਜ਼ਮ ਸੀ ਉਹ ਆਲਰੇਡੀ ਮੈਰਿਡ ਸੀਗਾ, ਉਹਦੀ ਵਾਈਫ ਵਿਦੇਸ਼ ਗਈ ਹੋਈ ਸੀ। ਉਹਨੇ ਕੁੜੀ ਦੇ ਨਾਲ ਇਹ ਕਹਿ ਕੇ ਮਤਲਬ ਆਪਦਾ ਕਹਾਣੀ ਸ਼ੁਰੂ ਕਰ ਲਈ ਵੀ ਮੈਂ ਤਾਂ ਅਨਮੈਰਿਡ ਹੈਗਾ, ਕੁੜੀ ਵੀ ਅਨਮੈਰਿਡ ਸੀਗੀ, ਦੋਨਾਂ ਦਾ ਮਤਲਬ ਆਪਸ ਦੇ ਵਿੱਚ ਫਰੈਂਡਸ਼ਿਪ ਚੱਲੀ। ਉਦੋਂ ਬਾਅਦ ਇਹਦੀ ਵਾਈਫ ਵਿਦੇਸ਼ ਤੋਂ ਆ ਰਹੀ ਸੀ, ਇਹਨੇ ਆਖਿਆ ਮੈਂ ਇਹਨੂੰ ਪਾਸੇ ਕਰ ਦਿਆਂ ਹੁਣ।
ਹੂੰ
ਇਹ ਲਿਜਾ ਕੇ ਇਹਨੇ ਭਾਖੜਾ ਦੇ ਉੱਤੇ ਰੋਪੜ ਦੇ ਨੇੜੇ ਕੁੜੀ ਨੂੰ ਧੱਕਾ ਦੇਤਾ ਨਹਿਰ ਦੇ ਵਿੱਚ ਔਰ ਕੁੜੀ ਸਿੱਟਤੀ। ਕਈ ਕਿਲੋਮੀਟਰ ਦੂਰ ਜਾ ਕੇ ਕੁੜੀ ਦੀ ਲਾਸ਼ ਹੈਗੀ ਜਿਹੜੀ ਉਹ ਬਰਾਮਦ ਹੋਈ ਹੈਗੀ। ਤਾਂ ਹੁਣ ਉਹ ਫੜ ਲਿਆ ਜੀ ਪੁਲਿਸ ਮੁਲਾਜ਼ਮ। ਜੀ
ਖੰਨਾ ਦੇ ਦੋ ਸੀਨੀਅਰ ਪੁਲਿਸ ਅਫਸਰ ਅੱਗ 'ਚ ਝੁਲਸ ਗਏ।
ਜੀ ਗਿੱਲ ਸਾਹਿਬ, ਇਹ ਨਾ ਜਿਹੜੇ ਸਮਾਨ ਫੜਦੇ ਨੇ, ਮਤਲਬ ਜਿਹੜੇ ਨਸ਼ਾ ਵਗੈਰਾ ਮੁਲਜ਼ਮਾਂ ਤੋਂ ਫੜਿਆ ਜਾਂਦਾ ਹੈਗਾ, ਜਿਵੇਂ ਚਿੱਟਾ ਫੜ ਲਿਆ, ਗਾਂਜਾ ਫੜ ਲਿਆ, ਚਰਸ ਫੜ ਲਈ, ਉਹਨੂੰ ਨਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਫੈਕਟਰੀ ਹੈ, ਉਸ ਫੈਕਟਰੀ ਦੇ ਵਿੱਚ ਲਿਜਾ ਕੇ ਨਸ਼ਟ ਕੀਤਾ ਜਾਂਦਾ ਹੈਗਾ। ਉੱਥੇ ਫੈਕਟਰੀ ਦੇ ਵਿੱਚ ਨਾ ਬਹੁਤ ਵੱਡੇ ਬੋਇਲਰ ਨੇ ਔਰ ਚਿਮਨੀਆਂ ਨੇ ਵੱਡੀਆਂ, ਉੱਥੇ ਲਿਜਾ ਕੇ ਉਹ ਨਸ਼ਾ ਗਾ ਜਿਹੜਾ ਉਹ ਨਸ਼ਟ ਕੀਤਾ ਜਾਂਦਾ ਹੈਗਾ। ਤਾਂ ਹੋਇਆ ਇਹ ਕਿ ਖੰਨੇ ਪੁਲਿਸ ਦੇ ਮਤਲਬ ਜਿਹੜੀ ਪਿਛਲੇ ਸਮੇਂ 'ਚ ਨਸ਼ਾ ਫੜਿਆ ਸੀ, ਉਹ ਨਸ਼ੇ ਨੂੰ ਨਸ਼ਟ ਕੀਤਾ ਜਾ ਰਿਹਾ ਸੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਫੈਕਟਰੀ ਦੇ ਵਿੱਚ।
ਹੂੰ
ਉੱਥੇ ਡੀਐਸਪੀ ਤੇ ਐਸਪੀ ਦੋਨੇ ਜਿਹੜੇ ਨੇ ਉਹ ਅੱਗ ਦੇ ਵਿੱਚ ਝੁਲਸ ਗਏ। ਬਹੁਤ ਮਾੜੀ ਹਾਲਤ ਜਿਹੜੀ ਉਹਨਾਂ ਦੀ ਬਣੀ ਹੋਈ ਹੈ ਔਰ ਉਹਨਾਂ ਨੂੰ ਅੰਮ੍ਰਿਤਸਰ ਸਾਹਿਬ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਿਹੜਾ ਦਾਖਲ ਹੈਗਾ ਉਹ ਕਰਵਾਇਆ ਹੋਇਆ ਹੈਗਾ।
ਹੂੰ
ਤਾਂ ਇੱਕ ਤਾਂ ਚਾਲੀ ਪਰਸੈਂਟ ਜਿਹੜਾ ਡੀਐਸਪੀ ਹੈ ਚਾਲੀ ਪਰਸੈਂਟ ਤੱਕ ਝੁਲਸ ਗਿਆ ਔਰ ਦੂਸਰਾ ਪੱਚੀ ਪਰਸੈਂਟ ਤੱਕ ਜਿਹੜਾ ਅੱਗ ਦੇ ਵਿੱਚ ਐਸਪੀ ਉਹ ਝੁਲਸ ਗਿਆ। ਜੀ
ਇਹ ਕੀ ਕਰਨ ਲੱਗੇ, ਕੱਢਣ ਲੱਗੇ ਜਾਂ ਪਾਉਣ ਲੱਗੇ ਵਰਦੀ ਅੱਗ 'ਚ? ਬੜਾ ਪੰਗਾ ਪਿਆ। ਸੈਫ ਅਲੀ ਖਾਨ ਦੀ ਗੱਲ ਕੋਈ ਪਿੱਛੇ ਤੇ ਨਿਕਲੂਗੀ ਜੀ, ਮੈਨੂੰ ਲੱਗਦਾ ਗੱਲ ਹਲੇ ਸੁਲ ਬਿਲ ਹੋਈ ਕੋਈ ਵੀ ਗੱਲ ਕੀ ਹੋਈ, ਕਿਉਂ ਕੋਈ ਮਾਰ ਗਿਆ ਛੁਰੇ?
ਦੇਖੋ ਜੀ, ਅਜੇ ਤੱਕ ਇਹ ਗੱਲ ਤਾਂ ਨਹੀਂ ਪਤਾ ਲੱਗੀ ਵੀ ਕਿਉਂ ਮਾਰ ਗਿਆ, ਕਿਉਂਕਿ ਉਹ ਬੰਗਲਾਦੇਸ਼ ਦਾ ਨਾਗਰਿਕ ਸੀਗਾ।
ਹੂੰ ਹੂੰ
ਹੁਣ ਇਹ ਜਿਵੇਂ ਤੁਸੀਂ ਜ਼ਿਕਰ ਕੀਤਾ ਗਿੱਲ ਸਾਹਿਬ, ਹੈ ਹੈਰਾਨੀਜਨਕ ਵੀ ਇੱਕ ਐਡੇ ਵੀਆਈਪੀ ਦੇ ਘਰੇ ਬੰਗਲਾਦੇਸ਼ ਤੋਂ ਆ ਕੇ, ਚਲੋ ਮਤਲਬ ਮੋਸਟਲੀ ਕੇਸਾਂ ਦੇ ਵਿੱਚ ਕੋਈ ਕੰਮ ਵਾਲਾ, ਕੋਈ ਨੇੜਲਾ ਜਿਹਨਾਂ ਦੀ ਘਰੇ ਆਉਣੀ ਜਾਣੀ ਹੁੰਦੀ ਆ, ਉਹ ਤਾਂ ਕੋਈ ਕਾਂਡ ਕਰ ਜਾਂਦੇ ਹੁੰਦੇ ਨੇ।
ਹੂੰ
ਉਹ ਬੰਗਲਾਦੇਸ਼ ਤੋਂ ਇੱਕ ਬੰਦਾ ਆਇਆ, ਉਹ ਆ ਕੇ ਉਹਦੇ ਘਰੇ ਵੀਆਈਪੀ ਦੇ ਐਂਟਰ ਵੀ ਕਰ ਗਿਆ, ਰਾਤ ਨੂੰ ਦੋ ਵਜੇ ਚਾਕੂ ਵੀ ਮਾਰ ਗਿਆ ਔਰ ਚਾਕੂ ਵੀ ਕਹਿੰਦੇ ਮਤਲਬ ਢਾਈ ਇੰਚ ਖਬੋਤਾ ਗਾਹਾਂ, ਤੇ ਚਾਕੂ ਸਮੇਤ ਹਸਪੀਟਲ ਗਿਆ।
ਹੂੰ
ਉੱਥੇ ਛੇ ਘੰਟੇ ਦੇ ਆਪਰੇਸ਼ਨ ਤੋਂ ਬਾਅਦ ਚਾਕੂ ਕੱਢਿਆ।
ਤੇ ਪੰਜਵੇਂ ਦਿਨ ਬੰਦਾ ਮਤਲਬ ਹੱਥ ਹਿਲਾਉਂਦਾ ਬਾਹਰ ਆ ਗਿਆ। ਖੈਰ, ਬੀਜੇਪੀ ਵਾਲੇ ਤਾਂ ਇਹਨੂੰ ਲੈ ਕੇ ਸਿਆਸਤ ਕਰ ਰਹੇ ਆ ਜੀ ਆਪਦੀ।
ਹੂੰ
ਬੀਜੇਪੀ ਵਾਲਿਆਂ ਨੇ ਤਾਂ ਇਹਨੂੰ ਲੈ ਕੇ ਉਹ ਤਾਂ ਕਹਿੰਦੇ ਵੀ ਸਲਮਾਨ ਖਾਨ, ਸ਼ਾਹਰੁਖ ਖਾਨ, ਇਹ ਖਾਨ, ਉਹਨਾਂ ਨੂੰ ਤਾਂ ਅਸਲ 'ਚ ਖਾਨ ਸ਼ਬਦ ਤੋਂ ਫੋਬੀਆ ਹੋ ਗਿਆ ਬੀਜੇਪੀ ਦੇ ਬਹੁਤ ਲੀਡਰਾਂ ਨੂੰ ਤਾਂ।
ਹੂੰ
ਜਿਵੇਂ ਮਹਾਰਾਸ਼ਟਰ ਸਰਕਾਰ ਦੇ ਵਿੱਚ ਮੰਤਰੀ ਹੈ ਭਾਜਪਾ ਆਗੂ ਨਿਤੇਸ਼ ਰਾਣੇ, ਉਹਨੇ ਸੈਫ ਅਲੀ ਖਾਨ ਤੇ ਸਵਾਲ ਚੁੱਕਦੇ ਹੋਏ ਪੁੱਛਿਆ ਕਿ ਸੱਚਮੁੱਚ ਚਾਕੂ ਨਾਲ ਹਮਲਾ ਹੋਇਆ ਸੀ ਜਾਂ ਐਕਟਿੰਗ ਕਰ ਰਿਹਾ ਸੀਗਾ। ਔਰ ਇਸ ਤੋਂ ਪਹਿਲਾਂ ਸ਼ਿਵ ਸੈਨਾ ਦੇ ਆਗੂ ਸੰਜੇ ਨਿਰੂਪਮ ਨੇ ਵੀ ਕਿਹਾ ਕਿ ਸੈਫ ਅਲੀ ਖਾਨ ਪੰਜ ਦਿਨਾਂ 'ਚ ਇੰਨੇ ਫਿੱਟ ਕਿਵੇਂ ਹੋ ਗਿਆ।
ਨਾ
ਸੈਫ ਦੀ ਰਿਕਵਰੀ ਤੇ ਸਵਾਲ ਖੜੇ ਕੀਤੇ ਨੇ। ਔਰ ਇਹਨੇ ਤਾਂ ਜਿਹੜਾ ਮਤਲਬ ਬੀਜੇਪੀ ਦਾ ਲੀਡਰ ਹੈ ਉਹਨੇ ਤਾਂ ਇੱਥੋਂ ਤੱਕ ਕਿਹਾ ਗਾ ਕਿ ਦੇਖੋ ਜਿਹੜੇ ਬੰਗਲਾਦੇਸ਼ੀ ਆ ਮੁੰਬਈ 'ਚ ਕੀ ਕਰ ਰਹੇ ਨੇ, ਉਹ ਸੈਫ ਅਲੀ ਖਾਨ ਦੇ ਘਰੇ ਵੜ ਗਏ। ਪਹਿਲਾਂ ਉਹ ਸੜਕਾਂ ਤੇ ਚੁਰਾਹਿਆਂ ਤੇ ਖੜੇ ਹੁੰਦੇ ਸੀ, ਪਰ ਹੁਣ ਇਹ ਲੋਕਾਂ ਦੇ ਘਰਾਂ 'ਚ ਦਾਖਲ ਹੋਣ ਲੱਗ ਗਏ। ਉਹ ਕਹਿੰਦਾ ਹੋ ਸਕਦਾ ਸੈਫ ਅਲੀ ਨੂੰ ਲੈਣ ਆਏ ਹੋਣ, ਚੰਗਾ। ਉਹ ਕਹਿੰਦਾ ਮੈਂ ਉਹਨੂੰ ਹਸਪਤਾਲ ਤੋਂ ਬਾਹਰ ਆਉਂਦੇ ਦੇਖਿਆ, ਮੈਨੂੰ ਸ਼ੱਕ ਹੋਇਆ ਕਿ ਚਾਕੂ ਨਾਲ ਹਮਲਾ ਹੋਇਆ ਸੀ ਜਾਂ ਐਕਟਿੰਗ ਕਰ ਰਿਹਾ ਸੀ। ਉਹ ਕਹਿੰਦਾ ਜਦੋਂ ਤੁਰੇ ਆਉਂਦੇ ਸੀ ਤਾਂ ਡਾਂਸ ਕਰ ਰਹੇ ਸੀ। ਜਦੋਂ ਵੀ ਸ਼ਾਹਰੁਖ ਖਾਨ ਜਾਂ ਸੈਫ ਅਲੀ ਖਾਨ ਵਰਗੇ ਕਿਸੇ ਖਾਨ ਨੂੰ ਸੱਟ ਲੱਗਦੀ ਹੈ, ਹਰ ਕੋਈ ਉਹਨਾਂ ਬਾਰੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਇਹ ਬੀਜੇਪੀ ਦੇ ਲੀਡਰਾਂ ਦੇ ਬਿਆਨ ਨੇ, ਤਾਂ ਉਹਨਾਂ ਨੂੰ ਤਾਂ ਮਤਲਬ ਅਸਲ ਦੇ ਵਿੱਚ ਕੋਈ ਨਾ ਕੋਈ ਏਦਾਂ ਦਾ ਮਸਲਾ ਚਾਹੀਦਾ ਜਿਹਦੇ 'ਚ ਬਹੁ ਗਿਣਤੀ ਨੂੰ ਖੁਸ਼ ਕਰਕੇ ਵੋਟਾਂ ਬਟੋਰ ਸਕਣ। ਜੀ
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫਿਰ ਕਰਦੇ ਹਾਂ ਮੁਲਾਕਾਤੀ ਫੇਰ। ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ।
ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਕਰ ਰਹੇ ਸੀ ਗੱਲਬਾਤ ਤੇ ਥਿੰਕ ਇੰਸ਼ੋਰੈਂਸ ਪ੍ਰੋਗਰਾਮ ਦੇ ਸਪਾਂਸਰ ਨੇ ਕੈਪਟਨ ਮੀਟ ਸ਼ਾਪ ਤੇ ਸਰਾਭਾ ਟਰੱਕ ਤੇ trailer repair, light house bar and grill, ਸ਼ੁੱਧ ਵੈਸ਼ਨੂੰ ਢਾਬਾ, ਇਹ ਸਪਾਂਸਰ ਨੇ। ਤੇ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਉਂਦੇ ਨੇ Green Valley Landscaping Nursery Supplies. ਘਰ ਦੇ ਲਈ ਬਾਗ ਬੂਟੇ ਤੇ ਹੁਣ ਮੌਸਮ ਬਹਾਰ ਮੌਲਣੀਆਂ, ਹੁਣ ਆਉਣ ਵਾਲਾ ਸਮਾਂ ਹੈ ਤੇ ਪ੍ਰਕਿਰਤੀ ਬਨਸਪਤੀ ਤੇ ਉਹਦੇ ਲਈ ਹੁਣੇ ਕਰੋ ਤਿਆਰੀਆਂ। ਵਧੀਆ ਮਿੱਟੀ, ਰੇਤਾ, mulch, gravel, rock, cedar tree wholesale ਤੇ ਵੱਡੀ ਕਿਸੇ ਲੋਟ ਤੇ ਤੁਹਾਨੂੰ ਜ਼ਰੂਰਤ ਹੈ, ਸੀਡਰ ਦੇ ਦਰਖਤ ਲਾਉਣੇ ਨੇ। ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਪੇਵਿੰਗ ਵੀ ਕਰਦੇ ਆ। ਛੇ ਸੌ ਚਾਰ ਸੱਤ ਸੌ ਤਰੇਹਠ ਤਿੰਨ ਹਜ਼ਾਰ ਨੰਬਰ ਹੈ। ਦੋ ਸੌ ਛਿਆਹਠ ਗਿਆਰਾਂ ਅਠਵੰਜਾ ਐਵਨਿਊ ਲੈਂਗਲੀ ਦੇ ਵਿੱਚ ਇਹ ਲੋਕੇਸ਼ਨ ਹੈ। ਗ੍ਰੀਨ ਵੈਲੀ ਲੈਂਡਸਕੇਪਿੰਗ ਅਤੇ ਨਰਸਰੀ ਸਪਲਾਈਜ਼, ਤੁਹਾਡੀ ਹਰ ਗਾਰਡਨ ਅਤੇ ਲੈਂਡਸਕੇਪਿੰਗ ਲੋੜ ਲਈ ਇੱਕ ਥਾਂ।
ਸਮਰਾਟ ਟਰੇਡ ਪੈਂਤੀ ਪਰਸੈਂਟ ਕੀਮਤਾਂ ਘੱਟ ਨੇ ਜੇ ਤੁਸੀਂ ਡਰਾਈਵਾਲ ਦੇ ਬਿਜ਼ਨਸ ਦੇ ਵਿੱਚੋਂ। ਬੜਾ ਦੁੱਖ ਲੱਗਦਾ, ਅੱਜ ਸਵੇਰੇ ਗੱਲ ਹੋ ਰਹੀ ਸੀ ਬਹੁਤ ਤਜਰਬੇਕਾਰ ਡਰਾਈਵਾਲਰ ਦੇ ਨਾਲ, ਬਾਈ ਜਗਸੀਰ ਸਿੱਧੂ ਮੰਡੀ ਕਲਾਂ। ਉਹ ਕਹਿੰਦਾ ਮੈਨੂੰ ਵੀਹ ਸਾਲ ਹੋ ਗਏ, ਪੱਚੀ, ਇੰਨਾ ਸਲੋ ਨਹੀਂ ਹੁੰਦਾ ਜੇ ਮੈਂ ਦੇਖਿਆ ਜਿਹੜਾ ਹੋਣਾ ਕੰਮ। ਕੰਮ ਸਾਰੇ ਟ੍ਰੇਡਸਮੈਨ ਦੋ ਦੋ ਡੇਢ ਡੇਢ ਮਹੀਨਿਆਂ ਦੇ ਘਰੇ ਬੈਠਿਆ, ਦੋ ਦੋ ਮਹੀਨਿਆਂ ਦੇ, ਇੰਨਾ ਮੰਦਾ ਹਾਲ ਹੈ। ਇੰਟਰਸਟ ਨੇ ਕਝੱਲ ਤੇ ਹੁਣ ਕਿ ਕਿਤੇ ਇਹ ਤਾਂ ਕਾਗਜ਼ ਦਾ ਘਰ ਤਾਂ ਹੈ ਨਹੀਂ। ਪਹਿਲਾਂ ਲੋਕ ਡਰੇ ਹੋਏ ਐਪਲੀਕੇਸ਼ਨਾਂ ਕੱਢਣ ਪਹਿਲਾਂ ਕਰਦੇ ਨਹੀਂ ਸੀ, ਫਿਰ ਇੰਟਰਸਟ ਰੇਟ ਕੀਤਾ, ਐਪਲੀਕੇਸ਼ਨਾਂ ਕਰਤੀਆਂ, ਘਟਿਆ ਤੇ ਐਪਲੀਕੇਸ਼ਨਾਂ ਕਰਤੀਆਂ। ਸੂਬਾ ਕਹਿੰਦਾ ਇੱਕ ਘਰ ਤੇ ਇੱਕ ਲਾਟ ਤੇ ਚਾਰ ਬਣਾ ਲਿਓ, ਲੋਕਾਂ ਨੇ ਫੇਰ ਕੱਢ ਲਈਆਂ ਐਪਲੀਕੇਸ਼ਨਾਂ ਵੀ ਚਾਰ ਬਣਾਈਏ ਹੁਣ ਹਿੱਸੇ ਅਲੱਗ-ਅਲੱਗ ਲੀਗਲ। ਉਹ ਕਹਿੰਦੇ ਸਾਰਾ ਕੁਝ ਰੋਕਤਾ। ਦੋ ਹਜ਼ਾਰ ਪੱਚੀ ਜਿਹੜਾ ਚੜ੍ਹਿਆ ਹੁਣ ਮਹੀਨਾ ਲੰਘ ਗਿਆ, ਜਿੱਧਰ ਵੀ ਪੁੱਛ ਲਓ, ਟਰੱਕਰਸ ਨੂੰ ਪੁੱਛ ਲਓ, ਉਹ ਬੈਠੇ ਆ, ਲੈਂਡਸਕੇਪਰ ਬੈਠੇ ਆ ਅਤੇ ਘਰਾਂ ਵਾਲੇ ਬੈਠੇ ਆ। ਅਤੇ ਵੱਡੀਆਂ ਕੰਪਨੀਆਂ ਨੂੰ ਕੀ ਫਰਕ ਪੈਂਦਾ? ਵੱਡੀਆਂ ਕੰਪਨੀਆਂ ਵੈਨਕੂਵਰ ਨਹੀਂ ਬਣਾਉਣਗੀਆਂ, ਸਿਆਟਲ ਬਣਾ ਲੈਣਗੀਆਂ, ਜਾ ਕੇ ਸੈਂਡੀਆਗੋ ਬਣਾ ਲੈਣਗੀਆਂ, ਜਿਹੜੇ ਬਿਲੀਅਨਸ ਆਫ ਡਾਲਰ ਨੇ ਜਾ ਰਹੀਆਂ। ਬੈਲ ਵਾਲੇ ਜਿਹੜੇ ਨੇ ਮੂਵ ਕਰ ਰਹੇ ਨੇ ਆਪਰੇਸ਼ਨ, ਕੋਈ ਵੱਡੀ ਕੰਪਨੀ ਅਮਰੀਕਾ ਦੀ ਖਰੀਦ ਲਈ ਬੈਲ ਨੇ। ਜਿਹੜੀਆਂ ਬੋਨ ਸਨ, ਜਿਹੜੀਆਂ ਬੈਕਬੋਨ ਸੀ ਕੈਨੇਡਾ ਦੀ, ਲੱਖਾਂ ਹੀ ਬੰਦੇ ਕੰਮ ਕਰਦੇ ਆ ਬੈਲ 'ਚ, ਉਹ ਤਾਂ ਜਾ ਵੜਨਗੇ। ਪੈਸਾ ਕਮਾਉਣ ਵਾਲੇ ਨੇ ਕੀ ਖੜਨਾ, ਉਹ ਤਾਂ ਜਿੱਥੇ ਪੈਸਾ ਮਿਲੂ ਉੱਥੇ ਜਾ ਵੜਨਾ, ਉਹਨੂੰ ਕੀ ਹੈ। ਟੈਕਸ ਦੀ ਜਿਹੜੀ ਸਰਕਾਰ ਨੇ ਕਟੌਤੀ ਕਰਤੀ ਉੱਥੇ ਜਾ ਵੜਨਾ, ਸਰਪੰਚ ਨੇ ਲੈ ਜਾਣੇ ਨੇ ਹੋਰ ਰਹਿੰਦੇ ਖੂੰਹਦੇ ਵੀ ਆ ਜਾਓ ਤੁਹਾਨੂੰ ਕੱਟਾਂ। ਸਾਡੇ ਕਦੇ ਕਾਰਬਨ ਟੈਕਸ ਹੈ ਜੀ, ਕਦੇ ਆਹ ਟੈਕਸ ਹੈ ਜੀ, ਕਦੇ ਉਹ ਟੈਕਸ ਹੈ, ਲੋਕ ਡਿਸਟਰਬ ਹੋ ਗਏ। ਮਤਲਬ ਕੰਮ ਹੀ ਨਹੀਂ ਜਦ ਚੱਲਣੇ ਤਾਂ ਖਾ ਰੋਟੀ ਕਿੱਥੋਂ ਖਾਣੀ ਹੈ? ਘਰ 'ਚ ਬੈਠਾ ਬੰਦਾ ਉਈਓ ਔਖਾ ਹੋ ਜਾਂਦਾ। ਬੰਦਾ ਤਿਆਰ ਹੋ ਕੇ ਘਰੋਂ ਨਿਕਲਣਾ ਚਾਹੀਦਾ ਨਾ, ਤੇ ਕੰਮ ਕਰਨ ਲਈ ਨਿਕਲਣਾ ਚਾਹੀਦਾ। ਸਵਾਣੀਆਂ ਘਰੇ ਰਹਿੰਦੀਆਂ, ਬੰਦੇ ਕੰਮ ਕਰਦੇ ਆ। ਸੋ ਹਾਲਾਤ ਜਿਹੜੇ ਨੇ ਚੰਗੇ ਨਹੀਂ ਹੈ ਬਾਹਰ। Samrat trade drywall screw, sound bar, hat rack, wall angle, street stud stool ਤੇ ਕੰਸਟਰਕਸ਼ਨ ਵਰਕ ਦੀ ਫੈਂਸ ਪੈਂਤੀ ਪਰਸੈਂਟ ਕੀਮਤਾਂ ਘੱਟ। A S T A S T M ਦੇ ਪ੍ਰੋਡਕਟ ਨੇ ਸਾਰੇ ਸਟੈਂਡਰਡ ਦੇ। ਛੇ ਜ਼ੀਰੋ ਚਾਰ ਦੋ ਜ਼ੀਰੋ ਅੱਠ ਇੱਕ ਸੱਤ ਛੇ ਛੇ, ਛੇ ਜ਼ੀਰੋ ਚਾਰ ਤਿੰਨ ਉਣਾਹਠ ਜ਼ੀਰੋ ਸੱਤ ਛੇ ਛੇ, ਛੇ ਜ਼ੀਰੋ ਚਾਰ ਦੋ ਜ਼ੀਰੋ ਅੱਠ ਇੱਕ ਸੱਤ ਅੱਠ ਛੇ, ਛੇ ਜ਼ੀਰੋ ਚਾਰ ਤਿੰਨ ਪੰਜ ਨੌਂ ਜ਼ੀਰੋ ਸੱਤ ਅੱਠ ਛੇ। ਨਿਰਮਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਗਿੱਲ ਸਾਹਿਬ।
ਬਾਈ ਜੀ।
ਦੇਖੋ, ਇੰਨਾ ਮੰਦਾ ਹਾਲ ਆ, ਦੇਖੋ ਲੋਕਾਂ ਨੇ ਇੱਕ ਦੂਜੇ ਨੂੰ ਦੇਖੋ ਲੁੱਟਣ ਲੱਗ ਜਾਣਾ। ਪੰਦਰਾਂ ਵੀਹਾਂ ਸਾਲਾਂ ਤਾਈਂ ਕੰਟਰੀ ਬਹੁਤ ਚੰਗਾ ਪ੍ਰਾਈਮ ਮਿਨਿਸਟਰ ਆਊਗਾ ਕਿਤੇ ਤਾਂ ਕੰਟਰੀ ਬਿਲਡ ਹੋਊਗਾ, ਨਹੀਂ ਬਹੁਤ ਬੁਰਾ ਹਾਲ ਹੈ। ਸਾਰੇ ਤਰਾਹ ਤਰਾਹ ਕਰੀ ਜਾਂਦੇ ਆ ਜੀ, ਦੇਖ ਲਓ।
ਨਹੀਂ ਜੀ, ਸੱਚ ਆ ਗੱਲ, ਹਾਲਾਤ ਜਿਹੜੇ ਮੂਹਰੇ ਦਿਖਦੇ ਆ। ਧਾਲੀਵਾਲ ਸਾਹਿਬ, ਸਤਿ ਸ੍ਰੀ ਅਕਾਲ।
ਜੀ ਵੀਰ ਜੀ, ਵਾਹਿਗੁਰੂ ਵਾਹਿਗੁਰੂ, ਬਹੁਤ ਮਿਹਰਬਾਨੀ, thank you ਤੁਸੀਂ।